ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਗੱਲ ਕਰਨ ਲੱਗੇ ਆਪਾਂ ਮਾਨ ਸਰਕਾਰ ਦੀ, ਭਗਵੰਤ ਮਾਨ ਸਰਕਾਰ ਦੀ। ਜੋ ਭਗਵੰਤ ਮਾਨ ਸਰਕਾਰ ਨੂੰ ਆਪਣੇ ਬਾਜਵਾ ਬਾਜਵਾ ਸਿੰਘ ਕਹਿ ਰਹੇ ਹੈਗੇ, ਕਹਿੰਦੇ ਵੀ ਭਗਵੰਤ ਮਾਨ ਸਰਕਾਰ ਗੌਰ ਨਹੀਂ ਕਰ ਰਹੀ ਵੀ ਪੰਜਾਹ ਬੰਬ ਆਏ ਆ ਹਿੰਦੁਸਤਾਨ ਦੇ ਵਿੱਚ, ਅਠਾਰਾਂ ਚੱਲ ਗਏ ਤੇ ਬੱਤੀ ਰਹਿ ਗਏ। ਸੋ ਭਗਵੰਤ ਮਾਨ ਨੇ ਵੀ ਲਾਈਵ ਹੋ ਕੇ ਆਖਿਆ, ਕਹਿੰਦਾ ਵੀ ਇਹਦਾ ਪਾਕਿਸਤਾਨ ਨਾਲ ਕੋਈ ਤਾਲੁਕਾਤ ਆ, ਕਿਉਂਕਿ ਇਹਨੂੰ ਕਿਵੇਂ ਪਤਾ ਵੀ ਬੰਬ ਇੰਨੇ ਚੱਲ ਗਏ, ਇੰਨੇ ਰਹਿ ਗਏ ਪੱਕੇ ਤੌਰ ਤੇ। ਤੇ ਭਗਵੰਤ ਮਾਨ ਮਾਨ ਸਰਕਾਰ ਨੇ ਕਿਉਂਕਿ ਘੱਲਿਆ ਬਾਜਵਾ ਬਾਜਵਾ ਕੋਲੇ। ਜਦੋਂ ਬਾਜਵਾ ਕੋਲੇ ਘੱਲਿਆ ਮੁਲਾਜ਼ਮਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ, ਉਹ ਕਹਿੰਦਾ ਤੁਸੀਂ ਜਿੱਥੋਂ ਹੀ ਆਏ ਆ ਉਹਨਾਂ ਪੈਰਾਂ ਤੇ ਹੀ ਮੁੜ ਜਾਓ, ਚਲੇ ਜਾਓ, ਤੇ ਨਹੀਂ ਤਾਂ ਕਹਿੰਦਾ ਫਿਰ ਤੁਹਾਡੇ ਨਾਲ ਉਹ ਹੋਊਗੀ, ਹਿਸਾਬ ਲਾ ਲਓ। ਕਿਉਂਕਿ ਫਿਰ ਮਾਨ ਸਰਕਾਰ ਕੋਲੇ ਆਇਆ ਹੁਕਮ ਜਦੋਂ ਦੁਬਾਰੇ ਫੇਰ ਮੁੜ ਕੇ ਮੁਲਾਜ਼ਮ ਆਏ, ਕਹਿੰਦੇ ਵੀ ਉਹ ਤਾਂ ਕਹਿੰਦੇ ਸਾਨੂੰ ਅੱਗੋਂ ਤਾੜ ਰਿਹਾ। ਫਿਰ ਮਾਨ ਸਰਕਾਰ ਨੇ ਕਿਹਾ ਵੀ ਫਿਰ ਇਹਦੇ 'ਚ ਗਲਤੀ ਆ ਕੋਈ, ਫਿਰ ਅਸੀਂ ਨਹੀਂ ਤਾਂ ਐਕਸ਼ਨ ਲਵਾਂਗੇ ਕੋਰਟ ਦੇ ਰਾਹੀਂ। ਤੇ ਵੀ ਦੱਸ ਦੇ, ਬਾਜਵਾ ਨੂੰ ਕਿਹਾ ਗਿਆ ਵੀ ਦੱਸ ਦੇ ਵੀ ਕਿੱਥੋਂ ਆਇਆ ਬੰਬ, ਕਿੱਥੋਂ ਨਹੀਂ। ਫਿਰ ਰਹੀ ਗੱਲ ਮਜੀਠੀਆ ਦੀ, ਮਜੀਠੀਆ ਸਿੰਘ ਐਂ ਬੋਲ ਰਹੇ ਸੀ, ਕਹਿੰਦੇ ਪਚਵੰਜਾ ਬੰਬ ਆਏ ਆ, ਪਚਵੰਜਾ ਪੂਰੇ ਪਚਵੰਜਾ ਬੰਬ ਆਏ ਆ, ਪੰਜਾਹ ਤੇ ਪੰਜ ਪੂਰੇ ਪਚਵੰਜਾ ਬੰਬ ਆਏ ਆ ਹਿੰਦੁਸਤਾਨ ਦੇ ਵਿੱਚ। ਕਹਿੰਦੇ ਮਾਨ ਸਰਕਾਰ ਐਕਸ਼ਨ ਨਹੀਂ ਲੈ ਰਹੀ, ਅਠਾਰਾਂ ਚੱਲ ਗਏ ਪੰਜਾਬ ਦੇ ਵਿੱਚ, ਬਲਾਸਟ ਹੋ ਗਏ, ਵਰਤੇ ਗਏ ਆ, ਕੋਈ ਕਿਤੇ ਸਿੱਟਿਆ ਗਿਆ, ਕੋਈ ਕਿਤੇ, ਕੋਈ ਵਰਤਿਆ ਗਿਆ, ਵੀ ਇੰਨੇ ਬੰਬ ਹਜੇ ਵੀ ਬਾਕੀ ਆ, ਵੀ ਮਾਨ ਸਰਕਾਰ ਐਕਸ਼ਨ ਨਹੀਂ ਲੈ ਰਹੀ ਕਿਸੇ ਤੇ। ਤੇ ਰਹੀ ਗੱਲ ਦੂਜੇ ਨੰਬਰ ਤੇ ਅਮਨਦੀਪ ਕੌਰ ਦੀ, ਅਮਨਦੀਪ ਕੌਰ ਦੀ ਸੀਬੀਆਈ ਜਾਂਚ ਕਰੂਗੀ, ਫੇਰ ਜਾ ਕੇ ਕੋਈ ਮੁੱਦਾ ਬਣੂਗਾ ਮੇਰੇ ਵੀਰੋ। ਜਿਵੇਂ ਮੁੱਦਾ ਸਾਹਮਣੇ ਆਇਆ, ਕੋਈ ਵੀ ਮੁੱਦਾ ਉੱਠਿਆ, ਉਵੇਂ ਤੁਹਾਡੇ ਨਾਲ ਭਾਵਨਾਵਾਂ ਸਾਂਝੀਆਂ ਕਰਾਂਗੇ। ਸੋ ਸਤਿ ਸ੍ਰੀ ਅਕਾਲ, ਬੜਾ ਲੰਮਾ ਸਮਾਂ ਨਹੀਂ ਪਾਉਂਦੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਭਰਾ ਬਣ ਕੇ ਦੱਬ ਕੇ, ਹੋਰ ਨਵਾਂ ਮੁੱਦਾ ਲੈ ਕੇ ਆਵਾਂਗੇ, ਤੇ ਸਬਸਕ੍ਰਾਈਬ ਕਰੋ।